ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਪਿੰਡ ਨੰਗਲ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਠੀਕ ਹੈ ਜੀ। ਦਸ ਦਿਨ ਪਏ ਆ ਜੀ ਹਲੇ ਗਾਂ ਦੇ ਸੂਣ ਦੇ। ਪਿਛਲੇ ਸਾਲ ਬਾਈ ਕਹਿੰਦਾ ਪੱਚੀ ਲੀਟਰ ਦੁੱਧ ਦਿੱਤਾ ਸੀ, ਠੀਕ ਹੈ ਜੀ। ਐਤਕੀ ਤਾਂ ਪਲੱਸ 'ਚ ਜਾਊਗੀ, ਠੀਕ ਹੈ ਜੀ। ਤੇ ਪਿੰਡ ਬਾਈ ਦਾ ਨੰਗਲ, ਠੀਕ ਹੈ ਜੀ। ਰੇਟ ਬਾਈ ਨੇ ਦੱਸਿਆ ਆਪਾਂ ਨੂੰ ਸੱਤਰ ਹਜ਼ਾਰ, ਠੀਕ ਹੈ ਜੀ। ਤੇ ਦਸ ਦਿਨ ਹਾਲੇ ਬਾਕੀ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਬਾਕੀ ਬਾਈ ਜੀ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਜੀ, ਠੀਕ ਹੈ ਜੀ। ਬਾਕੀ ਆਪਾਂ ਵੱਡੀ ਵੀਡੀਓ ਪਾਵਾਂਗੇ ਬਾਈ ਜੀ ਦੀ, ਤੇ ਉਹ ਚੈੱਕ ਕਰ ਲਿਓ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ, ਠੀਕ ਹੈ ਜੀ। ਤੋਰਾ ਤਾਰਾ ਦਿਖਾਵਾਂਗੇ ਦੂਜੀ ਵੀਡੀਓ 'ਚ ਵੀ। ਜੇ ਕਿਸੇ ਨੇ ਇਦਾਂ ਦੀ ਐਡ ਲਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ, ਠੀਕ ਹੈ ਜੀ। ਬਾਕੀ ਭਰਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ।